ਜਿਵੇਂ ਕਿ ਲੋਹੜੀ ਦੇ ਤਿਉਹਾਰ ਮੌਕੇ ਬੱਚਿਆਂ ਤੇ ਨੌਜਵਾਨਾਂ ਵੱਲੋਂ ਅਸਮਾਨ ਵਿੱਚ ਰੰਗ ਬਰੰਗੀਆਂ ਪਤੰਗਾਂ ਉਡਾ ਕੇ ਪਤੰਗਬਾਜ਼ੀ ਕੀਤੀ ਜਾਂਦੀ ਹੈ, ਲੇਕਿਨ ਕੁਝ ਸਾਲਾਂ ਤੋਂ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕੀਤੀ ਜਾ ਰਹੀ ਹੈ। ਹਾਲਾਂਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਇਹ ਚਾਈਨਾ ਡੋਰ ਬੈਨ ਕੀਤੀ ਹੋਈ ਹੈ, ਲੇਕਿਨ ਲੋਕ ਫਿਰ ਵੀ ਚੋਰੀ ਛਿਪੇ ਚਾਈਨਾ ਡੋਰ ਦੀ ਖਰੀਦਦਾਰੀ ਕਰਦੇ ਹਨ ਅਤੇ ਜਿਸ ਦੇ ਖਿਲਾਫ ਇਸ ਵਾਰ ਅੰਮ੍ਰਿਤਸਰ ਪੁਲਿਸ ਵੱਲੋਂ ਬਹੁਤ ਹੀ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ ਅਤੇ ਪੁਲਿਸ ਵੱਲੋਂ ਡਰੋਨ ਦੇ ਰਾਹੀਂ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਲੋਹੜੀ ਤੋਂ ਇੱਕ ਦਿਨ ਪਹਿਲਾਂ ਹੀ ਅੰਮ੍ਰਿਤਸਰ ਸੈਂਟਰ ਹਲਕੇ ਵਿੱਚ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕਰਕੇ ਪਤੰਗਬਾਜ਼ੀ ਕਰ ਖਰੀਦ ਰਹੇ ਆ ਰਹੇ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਏਸੀਪੀ ਸੈਂਟਰ ਜਸਪਾਲ ਸਿੰਘ ਨੇ ਦੱਸਿਆ ਕਿ ਇੱਕ ਪਾਸੇ ਲੋਹੜੀ ਦਾ ਤਿਉਹਾਰ ਹੈ, ਦੂਜੇ ਪਾਸੇ ਛੱਬੀ ਜਨਵਰੀ ਦੇ ਤਿਉਹਾਰ ਦੇ ਮੱਦੇਨਜ਼ਰ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਅਸੀਂ ਪਹਿਲਾਂ ਵੀ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਸੀ ਕਿ ਉਹ ਇਸ ਵਾਰ ਚਾਈਨਾ ਡੋਰ ਦੀ ਵਰਤੋਂ ਨਾ ਕਰਨ ਤੇ ਚਾਈਨਾ ਡੋਰ ਵਰਤਣ ਵਾਲਿਆਂ ਖਿਲਾਫ ਡਰੋਨ ਦੇ ਰਾਹੀਂ ਵੀ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਸਪੈਸ਼ਲ ਨਾਕੇਬੰਦੀ ਕੀਤੀ ਗਈ ਹੈ ਤੇ ਅਗਰ ਕੋਈ ਵਿਅਕਤੀ ਚਾਈਨਾ ਡੋਰ ਲੈ ਕੇ ਦਿਖਾਈ ਜਾਂਦਾ ਹੈ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਗਈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਇਹ ਤਿਉਹਾਰ ਖੁਸ਼ੀਆਂ ਦਾ ਤਿਉਹਾਰ ਹੈ ਤੇ ਹਰ ਇੱਕ ਨੂੰ ਖੁਸ਼ੀ ਨਾਲ ਮਨਾਉਣਾ ਚਾਹੀਦਾ ਹੈ, ਚਾਈਨਾ ਡੋਰ ਦੀ ਬਿਲਕੁਲ ਵੀ ਵਰਤੋਂ ਨਾ ਕੀਤੀ ਜਾਵੇ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਥਾਣਾ ਡੀ ਡਿਵੀਜ਼ਨ ਦੀਆਂ, ਜਿੱਥੇ ਕਿ ਅੱਜ ਨਾਕਾਬੰਦੀ ਦੌਰਾਨ ਉੱਥੇ ਗੱਡੀਆਂ ਦੀ ਰੋਕ ਕੇ ਚੈਕਿੰਗ ਕੀਤੀ ਗਈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਏਸੀਪੀ ਸੈਂਟਰਲ ਜਸਪਾਲ ਸਿੰਘ ਅਤੇ ਥਾਣਾ ਡੀ ਡਿਵੀਜ਼ਨ ਦੇ ਐਸਐਚਓ ਸੁਖਿੰਦਰ ਸਿੰਘ ਵੱਲੋਂ ਆਪਣੀ ਪੂਰੀ ਟੀਮ ਦੇ ਨਾਲ ਨਾਕਾਬੰਦੀ ਦੌਰਾਨ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ, ਕਿਉਂਕਿ ਲੋਹੜੀ ਦਾ ਤਿਉਹਾਰ ਜਿਵੇਂ ਕੱਲ੍ਹ ਹੈ ਤੇ ਇਸ ਦਿਨ ਇੱਕ ਦਿਨ ਪਹਿਲਾਂ ਹੀ ਲੋਕਾਂ ਵੱਲੋਂ ਪਤੰਗ ਖਰੀਦੇ ਜਾਂਦੇ ਨੇ ਤੇ ਚਾਈਨਾ ਡੋਰ ਵੀ ਲੋਕ ਕਈ ਖਰੀਦ ਰਹੇ ਹਨ। ਸੋ ਉਹਨਾਂ ਦੇ ਖਿਲਾਫ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਹੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਨਾਕਾਬੰਦੀ ਦੌਰਾਨ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਸੋ ਸਖਤ ਪਹਿਰਾ ਦਿੱਤਾ ਜਾ ਰਿਹਾ ਹੈ, ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅਨਸਰ ਸ਼ਰਾਰਤ ਨਾ ਕਰ ਸਕੇ।
ਹਾਂਜੀ ਸਰ, ਜਿਵੇਂ ਕਿ ਕੱਲ ਲੋਹੜੀ ਦਾ ਤਿਉਹਾਰ ਹੈ ਔਰ ਇਸ ਦੀ ਇੱਕ ਦਿਨ ਪਹਿਲਾਂ ਸ਼ਾਮ ਨੂੰ ਚੈਕਿੰਗ ਕੀਤੀ ਜਾ ਰਹੀ ਹੈ, ਇਸ ਦੇ ਬਾਰੇ ਕੁਝ ਕਹਿਣਾ?
ਇਹ ਮਾਨਯੋਗ ਸੀਪੀ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਦੇ ਉੱਤੇ ਅਸੀਂ ਇਹ ਜਿਹੜਾ ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਉਸ ਤੋਂ ਬਾਅਦ ਛੱਬੀ ਜਨਵਰੀ ਦਾ ਤਿਉਹਾਰ ਆ ਰਿਹਾ, ਉਹਦੇ ਸੰਬੰਧ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਇਹਦੇ ਸਾਰੇ ਸ਼ਹਿਰ ਦੇ ਵਿੱਚ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ ਤੇ ਜਿਹੜਾ ਲੋਹੜੀ ਦਾ ਤਿਉਹਾਰ ਵੀ ਉਹ ਧੂਮਧਾਮ ਨਾਲ ਮਨਾ ਸਕਣ।
ਤੇ ਮੇਰੀ ਲੋਕਾਂ ਅੱਗੇ ਅਪੀਲ ਵੀ ਹੈ ਵੀ ਲੋਹੜੀ ਦਾ ਤਿਉਹਾਰ ਤੁਸੀਂ ਆਪਣੇ ਸ਼ੌਕ ਨਾਲ ਮਨਾਓ, ਲੇਕਿਨ ਚਾਈਨਾ ਡੋਰ ਦੇ ਨਾਲ ਗੁੱਡੀਆਂ ਤੁਸੀਂ ਉਡਾਉਣ ਤੋਂ ਗੁਰੇਜ਼ ਕਰੋ, ਕਿਉਂਕਿ ਇੱਕ ਤੇ ਖੂਨੀ ਡੋਰ ਆ, ਇਹ ਲੋਕਾਂ ਦੇ ਜਾਨ ਮਾਲ ਦੀ ਵਾਸਤੇ ਬਹੁਤ ਖਤਰੇ ਵਾਲੀ ਆ, ਪਸ਼ੂਆਂ ਵਾਸਤੇ, ਪੰਛੀਆਂ ਵਾਸਤੇ ਬਹੁਤ ਖਤਰਾ ਹੈ, ਤੇ ਦੂਸਰਾ ਇਹ ਗੈਰ ਕਾਨੂੰਨੀ ਵੀ ਹੈ। ਜੇ ਤੁਸੀਂ ਇਹਦੀ ਵਰਤੋਂ ਕਰੋਗੇ ਤਾਂ ਤੁਹਾਡੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ। ਅਸੀਂ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਇਹੀ ਮੁਹਿੰਮ ਚਲਾਈ ਵੀ ਹੋਈ ਹੈ, ਲੋਕਾਂ ਨੂੰ ਸੁਚੇਤ ਵੀ ਕਰ ਰਹੇ ਹਾਂ ਤੇ ਘਰ ਵੀ ਵੀ ਕਰ ਰਹੇ ਹਾਂ। ਹੁਣ ਵੀ ਮੇਰੀ ਲੋਕਾਂ ਅੱਗੇ ਇਹੀ ਅਪੀਲ ਆ ਵੀ ਤੁਸੀਂ ਇਸ ਤੋਂ ਬਚੋ।
ਹਾਂ, ਜੇ ਦੇਖਿਆ ਜਾਵੇ ਤਾਂ ਪਿਛਲੇ ਦਿਨੀ ਕਾਫੀ ਰਿਕਵਰੀ ਕੀਤੀ ਹੈ ਤੁਸੀਂ ਚਾਈਨਾ ਗੱਟੂਆਂ ਦੀ, ਤਾਂ ਅ, ਕਾਫੀ ਅਵੇਅਰਨੈਸ ਵੀ ਲੋਕਾਂ ਨੂੰ ਮਿਲੀ ਹੈ, ਲੋਕ ਜਾਗਰੂਕ ਵੀ ਹੋਏ ਨੇ। ਹੁਣ ਜਿਵੇਂ ਕੱਲ ਲੋਹੜੀ ਦਾ ਤਿਉਹਾਰ ਹੈ, ਤਾਂ ਲੋਕਾਂ ਨੂੰ ਖਾਸ ਖਾਸ ਕਰਕੇ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਤੇ ਪ੍ਰਾਊਡ ਵੀ ਹੈ ਵੀ ਅਸੀਂ ਪਿਛਲੇ ਇੱਕ ਮਹੀਨੇ ਤੋਂ ਜਿਹੜੀ ਮੁਹਿੰਮ ਚਲਾਈ ਸੀ, ਉਹਨੂੰ ਮਿਲ ਕੇ ਬਹੁਤ ਹੀ ਭਰਵਾਂ ਹੁੰਗਾਰਾ ਵੀ ਮਿਲਿਆ ਹੈ ਤੇ ਇਹ ਚਾਈਨਾ ਡੋਰ ਦੇ ਉੱਤੇ ਕਾਫੀ ਹੱਦ ਤੱਕ ਰੋਕ ਵੀ ਲੱਗੀ ਹੈ। ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਆ ਵੀ ਜਿਹੜੇ ਪੁਰਾਣੇ ਰਵਾਇਤੀ ਡੋਰ ਬਣਾਉਣ ਵਾਲੇ ਅੱਡੇ ਸੀ, ਉਹ ਸ਼ਹਿਰ 'ਚ ਫਿਰ ਤੋਂ ਨਜ਼ਰ ਆਉਣ ਲੱਗ ਪਏ ਆ ਤੇ ਉਹਨਾਂ ਨੇ ਸਾਨੂੰ ਮਿਲ ਕੇ ਐਪਰੀਸ਼ੀਏਟ ਵੀ ਬਹੁਤ ਕੀਤਾ ਹੈ ਵੀ ਤੁਹਾਡੀ ਵਜ੍ਹਾ ਦੇ ਨਾਲ ਸਾਡੀ ਰੋਜੀ ਰੋਟੀ ਜਿਹੜੀ ਦੁਬਾਰਾ ਚੱਲ ਪਈ ਹੈ। ਤੇ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਤੁਸੀਂ ਚਾਈਨਾ ਡੋਰ ਛੱਡ ਕੇ ਤੇ ਰਵਾਇਤੀ ਡੋਰ ਵਾਲੇ ਪਾਸੇ ਆਓ। ਇੱਕ ਤਾਂ ਤੁਹਾਡੇ ਸ਼ੌਂਕ ਪੂਰੇ ਹੋਣਗੇ ਤੇ ਦੂਸਰਾ ਜਿਹੜਾ ਵਾਤਾਵਰਨ ਦੀ ਜਿਹੜੀ ਆ ਸਾਂਭ ਸੰਭਾਲ, ਸੁਰੱਖਿਆ ਤੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਵੀ ਬਣੀ ਰਹੂਗੀ।
ਅ, ਜੇ ਦੇਖਿਆ ਜਾਵੇ ਤਾਂ ਕਿੰਨੀ ਜਗ੍ਹਾ ਜਗ੍ਹਾ ਤੇ ਹੁਣ ਇਸ ਇਸ ਸਮੇਂ ਜਿਹੜੇ ਨਾਕੇਬੰਦੀ ਕੀਤੀ ਹੋਈ ਹੈ, ਕਿਹੜੇ ਕਿਹੜੇ ਥਾਣੇ ਵਾਸਤੇ?
ਇਹ ਪੂਰੇ ਕਮਿਸ਼ਨਰੇਟ ਦੇ ਵਿੱਚ ਸਾਰੇ ਥਾਣਿਆਂ ਦੇ ਵਿੱਚ, ਸਾਰੀਆਂ ਚੌਂਕੀਆਂ ਦੇ ਵਿੱਚ ਨਾਕਾਬੰਦੀ ਕਰਕੇ ਜਿਹੜੀ ਆ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਆ ਤੇ ਸੀਨੀਅਰ ਡੀਸੀਪੀ ਸਾਹਿਬ ਲੈਵਲ ਦੇ ਅਫਸਰ ਜਿਹੜੇ ਆ ਉਹ ਇਹਦੀ ਸੁਪਰਵਿਜ਼ਨ ਕਰ ਰਹੇ ਨੇ। ਇਹਦੇ ਵਿੱਚ ਚਾਰ ਡੀਸੀਪੀ ਸਾਹਿਬ ਤੇ ਚਾਰ ਏਡੀਸੀਪੀ ਸਾਹਿਬ ਤੇ ਬਾਕੀ ਸਾਰੇ ਹਲਕਾ ਜੀਓ ਜੀਓ ਸਾਰੇ ਸਾਰੇ ਐਸਐਚਓ, ਸਾਰੇ ਚੌਂਕੀ ਇੰਚਾਰਜ ਜਿਹੜੇ ਪ੍ਰੋਪਰ ਚੈਕਿੰਗ ਕਰਕੇ ਜਿਹੜੀ ਆ ਇਹਦੀ ਆ ਸਰਕਾਰ ਕਰ ਰਹੇ ਨੇ।